ਸਾਰੇ ਫੀਚਰ ਨੇ ਜਿਹੜੇ ਇੱਕ ਗੱਡੀ 'ਚ ਹੋਣੇ ਚਾਹੀਦੇ ਨੇ ਤੇ ਕਈਆਂ ਤੋਂ ਵੱਧ ਵੀ ਨੇ। ਫੁੱਲੀ ਲੋਡਡ ਆ ਗਈ ਫੰਕਸ਼ਨਾਂ ਨਾਲ, ਫੀਚਰਾਂ ਨਾਲ। ਐਂ ਕਹਿ ਲਓ ਵੀ ਆਹ ਜਿਹੜੀ ਸੀਟ ਆ, ਇਹ ਵੀ ਇਲੈਕਟ੍ਰੋਨਿਕ, ਅੱਗੇ ਪਿੱਛੇ ਉੱਪਰ ਨੀਚੇ ਹੋਣ ਵਾਲੀ। ਮਾਰਕੀਟ ਦੇ ਵਿੱਚ ਲਖੀਰ ਖਿੱਚ ਲਓ, ਆਹ ਰੇਟ ਦੀ ਗੱਡੀ ਨਹੀਂ ਮਿਲਣੀ। ਸਤਿ ਸ਼੍ਰੀ ਅਕਾਲ ਦੋਸਤੋ। ਵੀਰੋ, ਗੱਡੀ ਦੇਣ ਲੱਗਿਆਗਾ। ਪਹਿਲੀ ਗੱਲ ਮੈਂ ਦੱਸਦਾ ਵੀ ਜਿਹੜਾ ਮਾਡਲ ਆ, ਜਿਹੜੀ ਕੰਡੀਸ਼ਨ ਆ, ਉਸ ਮੁਕਾਬਲੇ ਮਾਰਕੀਟ ਦੇ ਵਿੱਚ ਲਖੀਰ ਖਿੱਚ ਲਓ, ਆਹ ਰੇਟ ਦੀ ਗੱਡੀ ਨਹੀਂ ਮਿਲਣੀ। ਸਕੋਡਾ ਕੀ ਵੀਰੋ, ਆਟੋ ਗੇਅਰ, ਨਿਗਾਹ ਮਾਰ ਲਓ, ਫੁੱਲੀ ਲੋਡਡ ਆ ਗਈ ਫੰਕਸ਼ਨਾਂ ਨਾਲ, ਫੀਚਰਾਂ ਨਾਲ। ਐਂ ਕਹਿ ਲਓ ਵੀ ਆਹ ਜਿਹੜੀ ਸੀਟ ਆ, ਇਹ ਵੀ ਇਲੈਕਟ੍ਰੋਨਿਕ, ਅੱਗੇ ਪਿੱਛੇ ਉੱਪਰ ਨੀਚੇ ਹੋਣ ਵਾਲੀ। ਸਟੀਅਰਿੰਗ 'ਚ ਬਟਨ ਨੇਗੇ। ਮੈਂ ਕਿਹਾ ਯਾਰ ਗੱਡੀ ਕਮਾਲ ਦੀ ਆ, ਫਿਰ ਅਲਾਏ ਤੇ ਨਿਗਾਹ ਮਾਰ ਲਓ, ਹਨਾ। ਅੱਛਾ, ਜਿਹੜੀਆਂ ਕਮੀਆਂ ਨੇ ਕੋਸ਼ਿਸ਼ ਕਰੂੰਗਾ ਜਿੰਨੀਆਂ ਕੁ ਮੈਨੂੰ ਪਤਾ ਲੱਗੀਆਂ ਨੇ ਉਨੀਆਂ ਕੁ ਮੈਂ ਦੱਸੂੰਗਾ ਵੀ। ਕਾਰਨ ਕੀ ਹੈਗਾ, ਗੱਡੀ ਵੇਚ ਰਹੇ ਨੇ ਬਾਈ ਆ ਫੌਜੀ, ਸ਼੍ਰੀਨਗਰ ਆ ਡਿਊਟੀ, ਘਰੇ ਖੜਾਈ ਹੋਈ ਤੀ। ਹੁਣ ਕਹਿੰਦੇ ਮੁੰਡਾ ਹੋ ਗਿਆ ਯੰਗ ਜੰਗ ਮੁੰਡਿਆਂ ਦੇ। ਕਹਿੰਦੇ ਹੁਣ ਐ ਹੁੰਦਾ ਹੈਗਾ, ਸਿਆਣਾ ਪਰਿਵਾਰ ਸੋਚ ਲੈਂਦਾ ਹੁੰਦਾ ਵੀ ਯਾਰ ਗੱਡੀ ਆਪਾਂ ਸੇਲ ਕਰ ਦਈਏ, ਜਦੋਂ ਦੁਬਾਰੇ ਲੋੜ ਪਈ ਲੈ ਲਾਂਗੇ, ਕਿਉਂਕਿ ਇਹ ਉਮਰ ਦੇ ਵਿੱਚ ਬੱਚੇ ਨੂੰ ਥੋੜਾ ਜਿਹਾ ਐ ਹੁੰਦਾ ਵੀ ਆਪਾਂ ਤੇਜ਼ ਤੂਜ਼ ਚਲਾਈਏ, ਹਨਾ, ਇਸ ਕਰਕੇ। ਬਾਕੀ ਮਾੜੇ ਮੋਟੇ ਸਕ੍ਰੈਚ ਵਕਰੈਚ ਹੈਗੇ ਨੇ। ਆਹ ਨਿਗਾਹ ਮਾਰ ਲਓ ਬਾਈ ਗੱਡੀ ਦੇ, ਆਹ ਸਿਸਟਮ ਵੀ ਆ ਲਾਈਟਾਂ ਧੋਣ ਵਾਲਾ, ਹਨਾ। ਕੁੱਲ ਮਿਲਾ ਕੇ ਵੀ ਟੌਪ ਮਾਡਲ ਆ ਜੀ, ਆਟੋ ਗੇਅਰ, ਸਾਰੇ ਫੀਚਰ ਨੇ ਜਿਹੜੇ ਇੱਕ ਗੱਡੀ 'ਚ ਹੋਣੇ ਚਾਹੀਦੇ ਨੇ ਤੇ ਕਈਆਂ ਤੋਂ ਵੱਧ ਵੀ ਨੇ। ਗੱਡੀ ਮੁੱਲ ਸੁਣੋਗੇ ਹੈਰਾਨ ਹੋ ਜਾਓਗੇ। ਪਹਿਲਾਂ ਮੈਂ ਇਹਦੀ ਦੱਸਦਾ ਵੀ 2012 ਮਾਡਲ ਆ, ਫਸਟ ਓਨਰ ਆ, ਫੌਜੀ ਬਾਈ ਦੀ ਗੱਡੀ ਆ। ਹੁਣ ਤੁਸੀਂ ਲਾ ਲਓ ਹਿਸਾਬ ਵੀ ਚੱਲਦੀ ਕਿੰਨੀ ਕੁ ਹੋਊਗੀ। ਨਿੱਕੜ ਸੁੱਕੜ ਕੰਮ ਭਾਲਦੀ ਆ, ਬਾਕੀ ਐਨ ਓਕੇ ਆ। 2012 ਮਾਡਲ, ਫਸਟ ਓਨਰ, 2.25 ਲੱਖ ਦੀ ਮਿਲਣੀ ਨਹੀਂ, ਇਹ ਵੀ ਗਰੰਟੀ ਆ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਬਾਈ। ਸੰਗਰੂਰ ਖੜੀ ਆ ਤੇ ਬਾਕੀ ਤੁਸੀਂ ਗੱਲਬਾਤ ਕਰ ਲਿਓ, ਸੌਦਾ ਤੁਹਾਡਾ ਹੋ ਜਾਊਗਾ ਜੇ ਤੁਸੀਂ ਇਹ ਗੱਡੀ ਲੈਣ ਦੀ ਇੱਛਾ ਰੱਖਦੇ ਹੋ, ਕਿਉਂਕਿ ਜਿਹੜਾ ਭਾਅ ਇਹ ਗੱਡੀ ਦਾ ਹੈਗਾ ਹੋਰ ਕਿਤੇ ਮਿਲ ਹੀ ਨਹੀਂ ਸਕਦਾ। ਸੋ ਧੰਨਵਾਦ ਜੀ। ਬਾਕੀ ਜਾਣਕਾਰੀ ਲੈਣ ਲਈ ਸਕਰੀਨ ਤੇ ਨੰਬਰ ਦਿੱਤਾ ਹੋਇਆ, ਐਡਰੈਸ ਲੈ ਲਓ, ਜਦੋਂ ਤੁਸੀਂ ਆਉਣਾ ਹੈਗਾ ਗੱਲਬਾਤ ਕਰਕੇ ਆ ਜਾਇਓ ਜੀ। ਸਤਿ ਸ਼੍ਰੀ ਅਕਾਲ ਜੀ।